ਇਹ ਸਾਸ ਪੁੱਤ, ਤੇਰੇ ਪਾਪਾ ਫਰੂਟ ਲਿਆਏ ਸੀ, ਤੇਰੀ ਦਾਦੀ ਨੂੰ ਫੜਾਇਆ?
ਮੈਂ ਮੂੰਹ ਨਹੀਂ ਦੇਣਾ।
ਇਹ ਪੁੱਤ, ਇਹ ਫੜਾਇਆ।
ਮੈਂ ਵੀ।
ਫੜਾ ਕੇ ਨਾ ਕਰੀ।
ਹਾਂਜੀ।
ਫੜਾਏਗਾ?
ਹਾਂਜੀ ਬਾਬਾ, ਦੇ ਆਂਦਾ।
ਦੇ।
ਮੰਮੀ, ਮੈਂ ਸੌਣ ਲੱਗਾ।
ਪੁੱਤ, ਮੇਰੀ ਗੱਲ ਸੁਣ, ਸੌਣ ਲੱਗਿਆ ਨਾ, ਇੱਕ ਵਾਰੀ ਪਹਿਲਾਂ ਤੂੰ ਆਪਦੇ ਅਹ, ਦਾਦੇ ਦਾਦੀ ਕੋਲ ਜਾ, ਉਹਨਾਂ ਕੋਲ ਕੋਈ ਕਹਾਣੀ ਸੁਣ, ਕੋਈ ਚੰਗੀਆਂ ਗੱਲਾਂ ਸੁਣ, ਫੇਰ ਸੌਈਂ, ਚੰਗਾ? ਸਮਝ ਗਿਆ ਨਾ? ਜਾਏਗਾ ਨਾ ਦਾਦਾ ਦਾਦੀ ਕੋਲ, ਉਹਨਾਂ ਕੋਲ ਗੱਲ ਕਹਾਣੀਆਂ ਸੁਣ ਕੇ ਆਏਗਾ ਨਾ? ਠੀਕ ਹੈ, ਸ਼ਾਬਾਸ਼, ਜਾਓ। ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅੱਜ ਕੱਲ੍ਹ ਸਾਰੇ ਨਹੀਂ ਤਾਂ ਕੁਝ ਬੱਚੇ ਅਜਿਹਾ ਕਰ ਰਹੇ ਨੇ, ਆਪਦੇ ਘਰ ਦੇ ਵਿੱਚ ਉਹਨਾਂ ਦੇ ਦਾਦਾ ਦਾਦੀ ਨੇ, ਉਹਨਾਂ ਕੋਲ ਬਿਲਕੁਲ ਵੀ ਨਹੀਂ ਬੈਠਦੇ। ਸਾਰਾ ਦਿਨ ਜਾਂ ਤਾਂ ਵੀਡੀਓ ਗੇਮਸ, ਮੋਬਾਈਲ 'ਤੇ ਗੇਮਸ ਖੇਡ ਲਈਆਂ, ਬਾਹਰ ਚਲੇ ਗਏ, ਘਰ ਦੇ ਬਜ਼ੁਰਗਾਂ ਨੂੰ ਆਪਦਿਆਂ ਨੂੰ ਬਿਲਕੁਲ ਵੀ ਟਾਈਮ ਨਹੀਂ ਦਿੰਦੇ। ਤਾਂ ਉਹਨਾਂ ਬੱਚਿਆਂ ਨੂੰ ਥੋੜ੍ਹਾ ਬਹੁਤ ਆਪਾਂ ਨੂੰ ਕਹਿਣਾ ਚਾਹੀਦਾ ਹੈ ਕਿ ਉਹ ਆਪਦੇ ਬਜ਼ੁਰਗਾਂ ਕੋਲ ਬੈਠਣ, ਕੁਛ ਨਾ ਕੁਛ ਘਰ ਪੂਰੇ ਦਿਨ ਦੇ ਵਿੱਚ ਘੱਟੋ ਘੱਟ ਪੰਜ ਜਾਂ ਦਸ ਮਿੰਟ ਉਹਨਾਂ ਕੋਲ ਜ਼ਰੂਰ ਬੈਠਣ, ਦਸ ਮਿੰਟ, ਪੰਦਰਾਂ ਮਿੰਟ। ਇਹਦੇ ਨਾਲ ਉਹਨਾਂ ਨੂੰ ਵੀ ਵਧੀਆ ਲੱਗੇਗਾ ਅਤੇ ਤੁਹਾਡੇ ਬੱਚਿਆਂ ਨੂੰ ਵੀ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ। ਕੋਈ ਘਰ ਦੇ ਵਿੱਚ ਚੀਜ਼ ਲਿਆਂਦੀ ਹੈ, ਸਭ ਤੋਂ ਪਹਿਲਾਂ ਬੱਚੇ ਨੂੰ ਕਹੋ ਕਿ ਤੁਸੀਂ ਆਪਦੇ ਦਾਦਾ ਦਾਦੀ ਨੂੰ ਫੜਾ ਕੇ ਆਓ, ਉਹਨਾਂ ਨਾਲ ਦਸ ਪੰਦਰਾਂ ਮਿੰਟ ਗੱਲਾਂ ਮਾਰੋ। ਅਤੇ ਇਹਦੇ ਨਾਲ ਕੀ ਹੈ, ਬੱਚੇ ਦੇ ਵਿੱਚ ਮੋਰਲ ਵੈਲਿਊਜ਼ ਇਨਕਲਕੇਟ ਹੋਣਗੀਆਂ, ਬੱਚਾ ਜਿਹੜਾ ਹੈਗਾ ਉਹਦਾ ਵਿਕਾਸ ਵਧੇਗਾ ਅਤੇ ਜਿਹੜੇ ਵੱਡੇ ਬਜ਼ੁਰਗ ਨੇ ਉਹਨਾਂ ਨੂੰ ਵੀ ਵਧੀਆ ਲੱਗੇਗਾ, ਉਹਨਾਂ ਨੂੰ ਲੱਗੇਗਾ ਕਿ ਸਾਡਾ ਘਰ ਦੇ ਵਿੱਚ ਮਾਣ ਸਤਿਕਾਰ ਬਹੁਤ ਜ਼ਿਆਦਾ ਹੈ। Thank you so much.